ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਮੇਰੇ ਘਰ ਦੇ ਸਾਹਮਣੇ ਹੀ ਇੱਕ ਬੜੀ ਬੁਰੀ ਖਸਤਾ ਹਾਲਤ ਵਿੱਚ ਇੱਕ ਘਰ ਸੀ। ਹੁਣ ਮੈਂ ਵਿਆਹਿਆ ਵਰਿਆ ਸੀ, ਪਰ ਜਦੋਂ ਮੈਂ ਕੁਆਰਾ ਸੀ ਤਾਂ ਉਸ ਸਮੇਂ ਇਹ ਘਰ ਇੰਨਾ ਖਰਾਬ ਨਹੀਂ ਸੀ। ਇਸ ਘਰ ਵਿੱਚ ਮਾਤਾ ਧੰਨ ਕੌਰ, ਉਸਦਾ ਪੁੱਤਰ ਤੇ ਇੱਕ ਉਸਦੀ ਧੀ ਰਹਿੰਦੇ ਸੀ। ਉਸ ਸਮੇਂ ਮੇਰੀ ਉਮਰ ਸੋਲਾਂ ਸਤਾਰਾਂ ਦੀ ਹੋਵੇਗੀ। ਮਾਤਾ ਧੰਨ ਕੌਰ ਦਾ ਪਤੀ ਮੇਰੀ ਸੁਰਤ ਤੋਂ ਵੀ ਪਹਿਲਾਂ ਮਰ ਚੁੱਕਿਆ ਸੀ। ਮੈਂ ਬਸ ਇੰਨਾ ਸੁਣਿਆ ਸੀ ਕਿ ਪਿੰਡ ਦੇ ਸਰਪੰਚ ਦੇ ਘਰ ਖੂਹੀ ਪੁੱਟਦੇ ਹੋਏ ਉਸ ਦੀ ਮੌਤ ਮਿੱਟੀ ਵਿੱਚ ਦੱਬਣ ਕਾਰਨ ਹੋਈ ਸੀ। ਉਸ ਤੋਂ ਬਾਅਦ ਘਰ ਅਤੇ ਬੱਚਿਆਂ ਦੀ ਜ਼ਿੰਮੇਵਾਰੀ ਮਾਤਾ ਧੰਨ ਕੌਰ ਨੇ ਇੱਕ ਪਿਤਾ ਬਣ ਕੇ ਨਿਭਾਈ। ਕਿਸੇ ਤੋਂ ਪੰਜੀ ਤੱਕ ਉਧਾਰ ਨਹੀਂ ਮੰਗੀ, ਨਾ ਕਦੇ ਆਪਣੇ ਰਿਸ਼ਤੇਦਾਰਾਂ ਤੋਂ। ਧੰਨ ਕੌਰ ਦੇ ਪੇਕੇ ਤਾਂ ਬਹੁਤ ਜ਼ੋਰ ਲਾਇਆ ਸੀ ਕਿ ਇਕੱਲੀ ਤੋਂ ਜ਼ਿੰਦਗੀ ਨਹੀਂ ਕੱਟੀ ਜਾ ਸਕਦੀ। ਵਿਆਹ ਵਾਸਤੇ ਉਸ 'ਤੇ ਬਹੁਤ ਜ਼ੋਰ ਪਾਇਆ, ਪਰ ਉਹ ਨਾ ਮੰਨੀ। ਇਸੇ ਕਰਕੇ ਉਸ ਦੇ ਪੇਕਿਆਂ ਨੇ ਵੀ ਉਸ ਤੋਂ ਨਾਤਾ ਤੋੜ ਕੇ ਮੂੰਹ ਫੇਰ ਲਿਆ। ਬੜੀ ਖੁਦਗਰਜ਼ ਔਰਤ ਸੀ ਧੰਨ ਕੌਰ। ਪਿੰਡ ਦੇ ਹਰੇਕ ਘਰ ਵਿੱਚ ਉਸਨੇ ਆਪਣਾ ਸਰੀਰ ਭੰਨਿਆ, ਪਰ ਕਿਸੇ ਅੱਗੇ ਹੱਥ ਨਾ ਫੈਲਾਏ। ਧੀ ਅਤੇ ਪੁੱਤਰ ਦੋਵੇਂ ਹੀ ਪੜ੍ਹਾਈ ਵਿੱਚ ਹੁਸ਼ਿਆਰ ਸੀ। ਧੀ ਉਸਦੀ ਮੇਰੇ ਤੋਂ ਦੋ ਕਲਾਸਾਂ ਅੱਗੇ ਸੀ, ਪਰ ਪੁੱਤਰ, ਜਿਸ ਦਾ ਨਾਮ ਗੁਰਨਾਮ ਸੀ, ਮੇਰੇ ਨਾਲ ਹੀ ਪੜ੍ਹਦਾ ਸੀ। ਉਹ ਪੜ੍ਹਨ ਵਿੱਚ ਕਾਫੀ ਹੁਸ਼ਿਆਰ ਸੀ, ਜਿਸ ਕਰਕੇ ਉਸਨੇ ਪਲੱਸ ਟੂ ਤੋਂ ਬਾਅਦ ਹੀ ਇੱਕ ਟੈਕਨੀਕਲ ਯੂਨੀਵਰਸਿਟੀ ਵਿੱਚ ਦਾਖਲਾ ਮਿਲ ਗਿਆ ਤੇ ਡਿਗਰੀ ਪੂਰੀ ਕਰਨ ਉਪਰੰਤ ਹੀ ਉਸ ਨੂੰ ਇੱਕ ਵੱਡੇ ਸ਼ਹਿਰ ਵਿੱਚ ਨੌਕਰੀ ਮਿਲ ਗਈ। ਧੰਨ ਕੌਰ ਦੀ ਧੀ ਵੀ ਛੋਟੇ ਜਿਹੇ ਸ਼ਹਿਰ ਵਿੱਚ ਇੱਕ ਟੀਚਰ ਬਣ ਗਈ। ਕੁਝ ਸਾਲਾਂ ਬਾਅਦ ਹੀ ਧੰਨ ਕੌਰ ਨੇ ਆਪਣੀ ਧੀ ਦਾ ਵਿਆਹ ਇੱਕ ਐਨ ਆਰ ਆਈ ਮੁੰਡੇ ਨਾਲ ਕਰਵਾ ਦਿੱਤਾ, ਜੋ ਉਸ ਦੀ ਧੀ ਨਾਲ ਸਕੂਲ ਵਿੱਚ ਪੜ੍ਹਾਉਂਦਾ ਸੀ। ਕੁਝ ਮਹੀਨੇ ਬਾਅਦ ਹੀ ਉਹ ਦੋਵੇਂ ਜੀਅ ਬਾਹਰ ਚਲੇ ਗਏ। ਇੱਧਰ ਧੰਨ ਕੌਰ ਘਰ ਵਿੱਚ ਇਕੱਲੀ ਰਹਿ ਗਈ ਸੀ। ਪੁੱਤਰ ਸੀ ਜੋ ਮਾਂ ਦੇ ਖਰਚ ਲਈ ਪੈਸੇ ਤਾਂ ਹਰ ਮਹੀਨੇ ਭੇਜ ਦਿੰਦਾ ਸੀ, ਪਰ ਆਪ ਕਦੇ-ਕਦੇ ਕਹਿਣ ਤੇ ਹੀ ਮਾਂ ਨੂੰ ਮਿਲਣ ਆਉਂਦਾ ਸੀ। ਮੈਂ ਆਪਣੇ ਪਿੰਡ ਦੇ ਹੀ ਸਰਕਾਰੀ ਸਕੂਲ ਵਿੱਚ ਪੜ੍ਹਾਉਂਦਾ ਸੀ। ਸ਼ਾਮ ਨੂੰ ਜਦ ਮੈਂ ਘਰ ਆਉਂਦਾ ਤਾਂ ਮੇਰਾ ਧਿਆਨ ਆਪਣੇ ਆਪ ਉਸ ਸੁੰਨਸਾਨ ਘਰ ਵੱਲ ਚਲਾ ਜਾਂਦਾ, ਜਿਸ ਵਿੱਚ ਕਿਸੇ ਦਿਨ ਰੌਣਕਾਂ ਲੱਗੀਆਂ ਰਹਿੰਦੀਆਂ ਸਨ। ਗਲੀ ਦੇ ਬਿਲਕੁਲ ਨਾਲ ਵਾਲੇ ਕਮਰੇ ਵਿੱਚ ਇੱਕ ਛੋਟਾ ਜਿਹਾ ਦੀਵਾ ਪੂਰੀ ਰਾਤ ਬਲਦਾ ਰਹਿੰਦਾ। ਮਾਤਾ ਧੰਨ ਕੌਰ ਜਿੰਨਾ ਚਿਰ ਉਹਨਾਂ ਦੇ ਹੱਥ ਪੈਰ ਚੱਲਦੇ ਸੀ, ਘਰ ਦੀ ਥੋੜ੍ਹੀ ਬਹੁਤੀ ਸਫਾਈ ਉਹ ਕਰ ਲੈਂਦੇ ਸੀ, ਪਰ ਹੌਲੀ-ਹੌਲੀ ਉਸ ਦਾ ਸਰੀਰ ਜਵਾਬ ਦੇਣ ਲੱਗ ਪਿਆ ਸੀ। ਹੁਣ ਘਰ ਹਾਲਾਤ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਖਰਾਬ ਹੋ ਗਏ ਸੀ। ਮੈਂ ਕਈ ਵਾਰ ਆਪਣੇ ਘਰੋਂ ਰੋਟੀ ਬਣਾ ਕੇ ਮਾਤਾ ਧੰਨ ਕੌਰ ਨੂੰ ਦੇ ਕੇ ਆਇਆ। ਹੁਣ ਉਸ ਦੇ ਪੁੱਤਰ ਨੂੰ ਕਾਫੀ ਮਹੀਨੇ ਬੀਤ ਗਏ ਸਨ। ਇੱਕ ਦਿਨ ਮੈਂ ਸਰਦੀ ਦੀ ਧੁੱਪ ਸੇਕ ਰਿਹਾ ਸੀ ਕਿ ਧੰਨ ਕੌਰ ਮੇਰੇ ਕੋਲ ਆਈ ਤੇ ਬੋਲੀ, "ਵੇ ਪੁੱਤ, ਇਸ ਵਾਰ ਕਿੰਨੇ ਮਹੀਨੇ ਹੋ ਗਏ ਗੁਰਨਾਮ ਮੈਨੂੰ ਮਿਲਣ ਨਹੀਂ ਆਇਆ, ਤੂੰ ਫੋਨ ਕਰਕੇ ਪੁੱਛ।" ਤਾਂ ਮੈਂ ਕਿਹਾ, "ਠੀਕ ਹੈ ਮਾਤਾ ਜੀ।" ਮੈਂ ਫੋਨ ਕੀਤਾ ਤੇ ਉਸ ਨੂੰ ਕਿਹਾ, "ਯਾਰ, ਕਦੇ ਆਪਦੀ ਮਾਂ ਦਾ ਹਾਲ ਵੀ ਪੁੱਛ ਲਿਆ ਕਰ।"
ਇਕੱਲੇ ਪੈਸੇ ਕਮਾਉਣੇ ਤਾਂ ਨਹੀਂ ਜ਼ਰੂਰੀ। ਤਾਂ ਉਸਨੇ ਕਿਹਾ, ਮਾਂ ਨੂੰ ਕਹਿੰਦੇ ਇੱਥੇ ਕੰਮ ਬਹੁਤ ਜ਼ਿਆਦਾ ਹੈ, ਮੈਂ ਜਲਦੀ ਹੀ ਮਿਲਣ ਆਊਂਗਾ। ਮੈਂ ਉਸੇ ਤਰ੍ਹਾਂ ਧੰਨ ਮਾਤਾ ਧੰਨ ਕੌਰ ਨੂੰ ਕਹਿ ਦਿੱਤਾ, ਠੀਕ ਹੈ ਪੁੱਤ, ਕਹਿ ਕੇ ਉਹ ਆਪਣੇ ਉਸੇ ਕਮਰੇ ਵਿੱਚ ਚਲੀ ਗਈ। ਹੁਣ ਧੰਨ ਕੌਰ ਦੀ ਹਾਲਤ ਬਹੁਤ ਖਰਾਬ ਹੋ ਗਈ ਸੀ, ਤਾਂ ਮੈਂ ਉਹਨਾਂ ਨੂੰ ਸ਼ਹਿਰ ਦੇ ਹਸਪਤਾਲ ਲਿਜਾਣ ਲਈ ਕਿਹਾ, ਤਾਂ ਉਹਨਾਂ ਨੇ ਮਨ੍ਹਾ ਕਰਦੇ ਹੋਏ ਕਿਹਾ, ਮੈਂ ਠੀਕ ਹਾਂ, ਮੇਰਾ ਪੁੱਤਰ ਆਉਣ ਵਾਲਾ ਹੈ, ਮੈਂ ਕਿਤੇ ਨਹੀਂ ਜਾਣਾ। ਹੌਲੀ-ਹੌਲੀ ਧੰਨ ਕੌਰ ਬਿਲਕੁਲ ਮੰਜੇ ਨਾਲ ਜੁੜ ਗਈ। ਮੈਨੂੰ ਉਹਨਾਂ ਦੀ ਹਾਲਤ ਦੇਖ ਕੇ ਤਰਸ ਆਉਂਦਾ ਸੀ ਤੇ ਇਸੇ ਐਸੇ ਲਾਪਰਵਾਹ ਪੁੱਤ ਬਾਰੇ ਸੋਚ ਕੇ ਗੁੱਸਾ। ਕਈ ਵਾਰ ਉਹਨਾਂ ਨੂੰ ਮੈਂ ਸ਼ਹਿਰ ਲਿਜਾਣ ਦੀ ਕੋਸ਼ਿਸ਼ ਕੀਤੀ, ਉਹ ਪਰ ਕਦੇ ਤਿਆਰ ਨਾ ਹੋਏ। ਇੱਕ ਦਿਨ ਮੈਂ ਦੇਖਿਆ ਮਾਤਾ ਧੰਨ ਕੌਰ ਦੇ ਕਮਰੇ ਅੱਗੇ ਲੋਕਾਂ ਦੀ ਭੀੜ ਖੜ੍ਹੀ ਸੀ। ਹਰ ਕਿਸੇ ਦੀਆਂ ਅੱਖਾਂ ਨਮ ਸਨ। ਮੈਂ ਭੀੜ ਨੂੰ ਚੀਰਦੇ ਹੋਏ ਜਦ ਅੰਦਰ ਦਾਖਲ ਹੋਇਆ ਤਾਂ ਮੇਰਾ ਸਰੀਰ ਇੱਕਦਮ ਸੁੰਨ ਹੋ ਗਿਆ। ਮਾਤਾ ਧੰਨ ਕੌਰ ਦਾ ਪੂਰਾ ਸਰੀਰ ਪੂਰੀ ਤਰ੍ਹਾਂ ਠੰਡਾ ਪੈ ਗਿਆ ਸੀ ਤੇ ਧੁੰਦਲੀ ਨਜ਼ਰ, ਜੋ ਕਦੇ ਆਪਣੇ ਬੱਚੇ ਨੂੰ ਦੇਖਣਾ ਚਾਹੁੰਦੀ ਸੀ, ਅੱਜ ਕਮਰੇ ਦੀ ਵੈਰਾਗ ਛੱਤ ਵੱਲ ਦੇਖ ਰਹੀ ਸੀ। ਅਚਾਨਕ ਸਫੈਦ ਰੰਗ ਦੀ ਗੱਡੀ ਉਸ ਖਸਤਾ ਹਾਲਤ ਘਰ ਦੇ ਅੱਗੇ ਆ ਕੇ ਰੁਕੀ। ਤਾਕੀ ਖੁੱਲ੍ਹ ਖੁੱਲ੍ਹੀ ਤੇ ਨਵ ਵਿਆਹਿਆ ਜੋੜਾ ਗੱਡੀ ਵਿੱਚੋਂ ਬਾਹਰ ਨਿਕਲਿਆ। ਇਹ ਕੋਈ ਹੋਰ ਨਹੀਂ ਬਲਕਿ ਮਾਤਾ ਧੰਨ ਕੌਰ ਦਾ ਪੁੱਤਰ ਸੀ, ਜਿਸ ਦੇ ਆਉਣ ਦੀ ਤਾਕ ਵਿੱਚ ਉਸ ਨੇ ਉਮੀਦ ਦੀ ਹਰ ਹੱਦ ਨੂੰ ਪਾਰ ਕਰ ਦਿੱਤਾ ਸੀ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ।